ਜੋਬਨ ਮੈਂ ਰੁਲਦੇ ਦੇਖੇ। ਰੱਬ ਨੂੰ ਵਿਸਾਰ ਕੇ ਜੋਬਨ ਮੈਂ ਸੁੱਕਦੇ ਦੇਖੇ, ਰੱਬ ਨੂੰ ਵਿਸਾਰ ਕੇ ਸੁੱਕਦੇ ਦੇਖੇ, ਵਿਸਾਰ ਕੇ। ਜੋਬਨ ਕਈ ਰੁਲਦੇ ਦੇਖੇ, ਜੋਬਨ ਕੋਈ ਰੁਲਦੇ ਦੇਖੇ, ਜੋਬਨ ਕਈ ਰੁਲਦੇ ਦੇਖੇ, ਜੋਬਨ ਕਈ ਰੁਲਦੇ ਦੇਖੇ। ਰੱਬ ਨੂੰ ਵਿਸਾਰ ਕੇ ਜੋਬਨ ਕਈ ਰੁਲਦੇ ਦੇਖੇ, ਰੱਬ ਨੂੰ ਵਿਸਾਰ ਕੇ ਜੋਬਨ ਕਈ ਰੁਲਦੇ ਦੇਖੇ, ਵਿਸਾਰ ਕੇ। ਮੈਨੂੰ ਕਹਿੰਦੇ ਉਹ ਜਵਾਨੀਆਂ ਦਾ, ਉਹਨਾਂ ਦਾ ਦਰਦ ਹੈ, ਦੁੱਖ ਹੈ ਕਿ ਜਿਹੜੇ ਪਰਮੇਸ਼ਰ ਨੂੰ ਭੁੱਲ ਕੇ ਸੰਸਾਰ ਦੇ ਸੁੱਖਾਂ ਦੇ ਵਿੱਚ ਲੱਗ ਕੇ ਆਪਣੀਆਂ ਭਰ ਜਵਾਨੀ ਅਵਸਥਾਵਾਂ ਉੱਥੇ ਬਾਬਾ ਜੀਆਂ ਦੇ ਸ਼ਲੋਕਾਂ ਦੇ ਵਿੱਚ ਹਜ਼ੂਰ ਮਹਾਰਾਜ ਜੀ ਸਾਖੀਆਂ ਸਰਵਣ ਕਰਵਾਇਆ ਕਰਦੇ ਸੀ। ਇੱਕ ਇੱਕ ਸ਼ਬਦ ਦੇ ਉੱਤੇ ਭਗਤ ਬਾਣੀ ਦੇ ਵਿੱਚ ਕਿ ਕਿਸ ਪਰਥਾਏ ਗੁਰਬਾਣੀ ਉਚਾਰਨ ਕੀਤੀ ਭਗਤਾਂ ਨੇ। ਬਾਬਾ ਫਰੀਦ ਜੀ ਆਏ ਇੱਕ ਬਾਜ਼ਾਰ ਦੇ ਵਿੱਚ ਦੀ ਲੰਘੇ ਜਾ ਰਹੇ ਸੀ। ਇੱਕ ਜਿਸ ਤਰ੍ਹਾਂ ਕਹੀਏ ਜੀਵਨ ਤੋਂ ਗਿਰੇ ਹੋਏ ਉਹ ਭਰ ਜੋਬਨ ਅਵਸਥਾ ਵਿਸ਼ੇ ਵਿਕਾਰਾਂ ਵਾਲਾ ਜੀਵਨ ਸੀ। ਉਹ ਇੱਕ ਬੀਬੀ ਜਿਹਦੀ ਸੁੰਦਰਤਾ ਬੜੀ ਸੀ, ਇੱਕ ਉਹਦੀ ਗੋਲੀ ਨੂੰ, ਨੌਕਰਾਣੀ ਨੂੰ ਐ ਸੋਟੀਆਂ ਦੇ ਨਾਲ ਸਮਕਾ ਮਾਰ ਰਹੀ ਸੀ। ਉਸ ਸਮੇਂ ਬਾਬਾ ਫਰੀਦ ਜੀ, ਕਿਉਂਕਿ ਮਹਾਂਪੁਰਖਾਂ ਦਾ ਹਿਰਦਾ ਬੜਾ ਕੋਮਲ ਹੁੰਦਾ ਹੈ, ਕਿਸੇ ਦੇ ਪਰ ਛੇਦ ਸਹੈ ਨਹਿ ਸਹੈ ਪਰ ਛੇਦ, ਕਿ ਪਰਾਏ ਦੇ ਦੁੱਖ ਨੂੰ ਕਹਿੰਦੇ ਨੇ ਇਹ ਸਰੀਰ ਮੇਰੇ ਉੱਪਰ ਆ ਜਾਵੇ, ਇਹਦਾ ਪਰਾਏ ਦਾ ਦੁੱਖ, ਪਰ ਮੈਂ ਦੂਸਰੇ ਦਾ ਦੁੱਖ ਨਹੀਂ ਝੱਲ ਸਕਦਾ। ਉਹਨੂੰ ਤਰਸ ਆਇਆ। ਬਾਬਾ ਫਰੀਦ ਜੀ ਕਹਿੰਦੇ, ਬੀਬਾ ਕਿਉਂ ਭਾਈ ਮਾਰ ਰਹੀ ਹੈ ਇਸ ਨੂੰ, ਕਿਉਂ ਕੁੱਟ ਰਹੀ ਹੈ ਤੂੰ, ਕੀ ਐਡਾ ਦੋਸ਼ ਹੋ ਗਿਆ? ਕਿਉਂਕਿ ਘਟ ਘਟ ਦੇ ਵਿੱਚੋਂ ਵੀ ਮਹਾਂਪੁਰਖ ਇੱਕ ਇੱਕ ਵਸਤੂ ਦੇ ਵਿੱਚੋਂ, ਇੱਕ ਘੰਟਿਆਂ ਦੇ ਉੱਤੇ, ਘੜਿਆਲ ਦਰਵਾਜ਼ੇ ਦੇ ਉੱਤੇ ਉਹਦੇ 'ਤੇ ਪੈ ਰਹੀਆਂ ਸੀਗੀਆਂ। ਜਿਵੇਂ ਆਪਾਂ ਸਕੂਲਾਂ ਦੇ ਵਿੱਚ ਘੰਟਾ ਵੱਜਦਾ ਹੈ, 40 ਮਿੰਟ ਬਾਅਦ ਘੰਟੀ ਵੱਜਦੀ ਹੈ ਜਿਹੜੀ ਸਕੂਲਾਂ ਦੇ ਵਿੱਚ, ਉਹਦੇ ਵਿੱਚ ਵੱਲੋਂ ਵੀ ਸਿੱਖਿਆ ਲੈਂਦੇ ਨੇ ਮਹਾਂਪੁਰਖ। ਫਰੀਦਾ ਉਹ ਘੜਿਆਲ ਵੱਲ ਵੀ ਇਹਨੇ ਕੀ ਦੋਸ਼ ਕੀਤਾ, ਇਹਦੇ 'ਤੇ ਪੈ ਰਹੀਆਂ ਨੇ, ਮਨਾ ਤੂੰ ਤਾਂ ਹਮ ਦੋਸੜਿਆਂ ਦਾ ਕਿਆ ਹਾਲ, ਕਿ ਉਹ ਘੜਿਆਲ ਦੇ ਵੱਲ ਦੇਖ ਕੇ ਵੀ ਸਿੱਖਿਆ ਲੈ ਰਹੇ ਨੇ। ਇਹ ਨਿਰਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਉਧਰੋਂ ਮਾਰ ਰਹੀ ਹੈ, ਕਹਿੰਦੇ ਬੀਬਾ ਕਿਉਂ ਕੁੱਟ ਰਹੀ ਹੈ ਤੂੰ ਇਸ ਨੂੰ? ਕਹਿੰਦੇ ਮੈਂ ਇਸ ਨੇ ਅੱਜ ਮੈਨੂੰ ਸੁਰਮਾ ਜਿਹੜਾ ਰੋਜ਼ ਕੁੱਟ ਕੇ ਦਿੰਦੀ ਸੀ, ਉਹਨੇ ਬਰੀਕ ਨਹੀਂ ਕੁੱਟਿਆ, ਉਹ ਮੈਂ ਅੱਜ ਅੱਖਾਂ ਦੇ ਵਿੱਚ ਪਾਇਆ, ਮੇਰੇ ਅੱਖਾਂ ਦੇ ਵਿੱਚ ਰੜਕਿਆ, ਇਸ ਕਰਕੇ ਇਸ ਨੇ ਉਹ ਦੋਸ਼ ਕੀਤਾ, ਮੇਰੀ ਗੋਲੀ ਹੈ, ਨੌਕਰਾਣੀ ਹੈ, ਇਸ ਕਰਕੇ ਮੈਂ ਇਹਨੂੰ ਸਜ਼ਾ ਦੇ ਰਹੀ ਹਾਂ। ਬਾਬਾ ਫਰੀਦ ਜੀ, ਨਾ ਭਾਈ ਕੋਈ ਨਹੀਂ, ਛੱਡ ਦਿਓ। ਸਮਾਂ ਲੰਘਿਆ, ਆ ਜਿਹੜਾ ਕਾਲ ਦਾ ਸਮਾਂ ਆ ਰਿਹਾ ਹੈ, ਕਾਲ ਤੋਂ ਪਹੁੰਚਿਓ ਆਨ, ਸਮਝਤ ਰਹਿ ਰੇ ਅਜਾਨ, ਜਿਹੜੀ ਵਸਤੂ ਸਮਝਣੀ ਸੀ ਸੰਸਾਰ ਵਿੱਚ ਉਹ ਸਮਝੀ ਨਹੀਂ, ਆਖਰਲਾ ਸਮਾਂ ਆ ਗਿਆ, ਭੌਰ ਉਡਾਰੀ ਮਾਰ ਗਿਆ, ਬਾਹਰ ਗਈ, ਉੱਥੇ ਹੀ ਕਿਤੇ ਸਰੀਰ ਛੁੱਟ ਗਿਆ ਉਹਦਾ ਜਿਹੜਾ ਉਹ, ਕਿਉਂਕਿ ਬਾਬਾ ਜੀ ਫੇਰ ਕਿਸੇ ਆਪਦੇ ਤਕੀਏ ਵੱਲ ਲੰਘੇ ਜਾ ਰਹੇ ਸੀ ਆਪਦੀ ਮੌਜ ਦੇ ਵਿੱਚ, ਉਹਦਾ ਸਰੀਰ ਐਂ ਉਹਦਾ ਕਰੰਗ ਰੁਲ ਰਿਹਾ ਸੀ। ਜਿਹੜੇ ਸਮਾਂ ਲੰਘ ਜਾਂਦਾ ਮਾਸ ਕੌਂ ਕਿੱਤਾ ਕੁੱਤੇ ਗਿਲਝਾਂ ਖਾਂਦੇ ਨੇ ਮਾਸ ਨੂੰ, ਅਤੇ ਅਗਰ ਜਿਹੜਾ ਆਪਣਾ ਸਿਰ ਦੀ ਖੋਪਰੀ ਰਹਿ ਜਾਂਦੀ ਹੈ, ਅੱਖਾਂ ਵਾਲਾ ਜਗ੍ਹਾ ਰਹਿ ਜਾਂਦੀ ਹੈ, ਉਹ ਖੋਪਰੀ ਰੁਲ ਰਹੀ ਸੀ, ਉਹਦੇ ਵਿੱਚ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਸੀ। ਉਹ ਜਦੋਂ ਖੋਪਰੀ ਦੇਖੀ ਬਾਬਾ ਜੀਆਂ ਨੇ, ਉਹਦੇ ਵੱਲ ਦੇਖ ਕੇ ਧਿਆਨ ਲਾਇਆ ਕਿ ਕੈਸਾ ਇਨਸਾਨ ਹੋਵੇਗਾ ਜਿਹਦੀ ਖੋਪਰੀ ਰੁਲ ਰਹੀ ਹੈ। ਜਿੱਥੇ ਹੋਰ ਵੀ ਜੈ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਝ ਸਵਾਰਹਿ ਕਾਗ, ਇਸ ਤਰ੍ਹਾਂ ਦੇ ਵੀ ਸ਼ਬਦ ਆਉਂਦੇ ਨੇ। ਆਪਾਂ ਸਮੇਂ ਸਿਰ 1:30 ਵਜੇ ਨੂੰ ਸਮਾਪਤੀ ਹੈ। ਸੋ ਬਾਬਾ ਜੀਆਂ ਨੇ ਜਦੋਂ ਉਹ ਦੇਖਿਆ, ਉਸ ਸਮੇਂ ਵੀ ਧਿਆਨ ਲਾ ਕੇ ਦੇਖਿਆ ਕੌਣ ਹੈ, ਤਾਂ ਨਜ਼ਰੀ ਆਇਆ ਕਿ ਉਹੀ ਬੀਬੀ ਹੈ, ਉਸੇ ਦੀ ਇਹ ਖੋਪਰੀ ਹੈ ਜਿਹੜੀ ਇਹਨਾਂ ਅੱਖਾਂ ਦੇ ਵਿੱਚ ਸੁਰਮਾ ਥੋੜ੍ਹਾ ਮੋਟਾ ਕੁੱਟਿਆ ਗਿਆ ਅਤੇ ਉਹਦੇ ਉੱਤੇ ਸਮਕਾਂ ਪੈ ਰਹੀਆਂ ਸੀ ਨੌਕਰਾਣੀ ਦੇ ਉੱਤੇ। ਅੱਜ ਆਹ ਕੀ ਹਾਲ ਹੋ ਰਿਹਾ ਉਸ ਖੋਪਰੀ ਦਾ, ਅੱਖਾਂ ਦੇ ਵਿੱਚੋਂ ਅੱਖਾਂ ਨਿਕਲ ਗਈਆਂ, ਬਾਕੀ ਜਗ੍ਹਾ ਦੇ ਉੱਤੇ ਫਰੀਦਾ ਸੇ ਜੋ ਲੋਇਣ ਦੇ ਵਾਸਤੇ ਕਿਹਾ ਕਿ ਜਿਨ ਲੋਇਣ ਜਗ ਮੋਹਿਆ, ਜਦੋਂ ਇਹਨਾਂ ਅੱਖਾਂ ਦੇ ਨਾਲ ਪਤਾ ਨਹੀਂ ਕਿੰਨੇ ਕੁ ਵਿਸ਼ਈ ਲੋਕ ਮੋਹ ਕੇ ਇਹਦੇ ਕੋਲ ਆਉਂਦੇ ਸੀ ਵਿਸ਼ੇ ਸੁੱਖ ਭੋਗਣ ਵਾਸਤੇ, ਇਹ ਅੱਜ ਇਹਦੀ ਹਾਲਤ ਕੀ ਹੋ ਰਹੀ ਹੈ। ਜਿਨ ਲੋਇਣ ਜਗ ਮੋਹਿਆ, ਸਾਰੇ ਸੰਸਾਰ ਨੂੰ ਮੰਦ ਕਰਮਾਂ ਦੇ ਵਿੱਚ ਲਾਇਆ ਹੋਇਆ ਸੀ ਇਹਨਾਂ ਨੇਤਰਾਂ ਦੇ। ਕਹਿੰਦੇ ਸੇ ਲੋਇਣ ਮੈਂ ਡਿੱਠ, ਕਹਿੰਦੇ ਅੱਜ ਮੈਂ ਉਹ ਅੱਖੀਆਂ ਦੇਖੀਆਂ ਨੇ। ਵਾਹਿਗੁਰੂ। ਮੈਂ ਦੇਖੀਆਂ ਅੱਜ ਉਹ ਅੱਖੀਆਂ, ਦੇਖੀਆਂ ਜੀ ਉਹ ਅੱਖੀਆਂ ਮੈਂ ਦੇਖੀਆਂ, ਜਿਨ੍ਹਾਂ ਨੇ ਜੱਗ ਮੋਹਿਆ ਦੇਖੀਆਂ ਉਹ ਅੱਖੀਆਂ, ਜੱਗ ਮੋਹਿਆ ਦੇਖੀਆਂ ਉਹ ਅੱਖੀਆਂ, ਜਿਨ੍ਹਾਂ ਨੇ ਜੱਗ ਜਿਨ ਲੋਇਣ ਜੱਗ ਮੋਹਿਆ ਸੇ ਲੋਇਣ ਮੈਂ ਡਿਠ। ਬਾਬਾ ਫਰੀਦ ਜੀ ਕਹਿੰਦੇ ਉਹ ਅੱਖਾਂ ਦਾ ਹਾਲ ਕੀ ਹੋਊਗਾ। ਅੱਜ ਮੈਂ ਉਹ ਅੱਖਾਂ ਦੇਖੀਆਂ ਨੇ ਕਿ ਕਜਲ ਰੇਖ ਨਾ ਸਹਿੰਦੀਆਂ, ਪੰਖੀ ਸੂਏ ਬਹਿਠ। ਕਿ ਜਿਹੜੀਆਂ ਅੱਖਾਂ ਦੇ ਵਿੱਚ ਸੁਰਮਾ ਪਾ ਕੇ ਸੁੰਦਰਤਾ ਦਿਖਾ ਕੇ ਸੰਸਾਰ ਨੂੰ ਵਿਸ਼ੇ ਵਿਕਾਰਾਂ ਵੱਲ, ਮੰਦ ਕਰਮਾਂ ਵੱਲ ਲਾ ਰਹੀਆਂ ਸੀ, ਉਹਨਾਂ ਅੱਖਾਂ ਦਾ ਹਾਲ ਕੀ ਹੋ ਰਿਹਾ ਹੈ ਕਿ ਉੱਥੇ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਨੇ। ਅੱਗੇ ਆਂਡੇ ਦੇ ਕੇ ਪੰਖੀ ਉੱਥੇ ਬੱਚਿਆਂ ਨੂੰ ਜਨਮ ਦਿੱਤਾ ਹੋਇਆ ਹੈ। ਉਹਨਾਂ ਅੱਖਾਂ ਦੇ ਵਿੱਚ ਆਪਣਾ ਗਲੀਆਂ ਹੁੰਦੀਆਂ ਨੇ ਖੋਪਰੀ ਦੇ ਵਿੱਚ, ਉਸ ਖੋਪਰੀ ਦੀ ਇਹ ਹਾਲਤ ਮਹਾਂਪੁਰਖ ਵਿੱਚ ਧਾਰਨਾ ਪੜ੍ਹਿਆ ਕਰਦੇ ਸੀ ਸੰਤ ਮਹਾਰਾਜ। ਜਿਹੜੀਆਂ ਅੱਖੀਆਂ ਕਜਲ ਨਹੀਂ ਸੀ ਸਹਿੰਦੀਆਂ, ਪੰਛੀਆਂ ਨੇ ਪਾਲੇ ਆਲਣੇ। ਜਿਹੜੀਆਂ ਅੱਖੀਆਂ ਕਜਲ ਨਹੀਂ ਸੀ ਸਹਿੰਦੀਆਂ, ਪੰਛੀਆਂ ਨੇ ਪਾਲੇ ਆਲਣੇ। ਪੰਛੀਆਂ ਨੇ ਅੱਖੀਆਂ ਕਜਲ ਨੀ ਸੀ ਸਹਿੰਦੀਆਂ ਜੀ, ਕਹਿੰਦੀ ਗੁਰਾਂ ਦੀ ਬਾਣੀ। ਪੰਛੀਆਂ ਨੇ ਪਾ ਲਏ ਆਲਣੇ, ਜਿਹੜੀਆਂ ਅੱਖੀਆਂ ਕਜਲ ਨੀ ਸੀ ਸਹਿੰਦੀਆਂ, ਪੰਛੀਆਂ ਨੇ ਪਾ ਲਏ ਆਲਣੇ। ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ। ਕਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੂਏ ਬੈਠ। ਜੋਬਨ ਜਾਂਦੇ ਨਾਹਿ ਡਰਾਂ, ਜਿਸੈ ਪ੍ਰੀਤ ਨਾ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ। ਔਰ ਜਿਨ੍ਹਾਂ ਦੀ ਭਰ ਜੋਬਨ ਅਵਸਥਾ ਗੁਰੂ ਮਹਾਰਾਜ ਜੀਆਂ ਦੀ ਸੇਵਾ ਸਿਮਰਨ ਦੇ ਵਿੱਚ ਲੰਘੀ ਹੈ, ਉਹਦੇ ਜਾਣ ਦਾ ਕੋਈ ਡਰ ਨਹੀਂ ਹੈ। ਪਰ ਆਹ ਜਿਹੜੀ ਉਦਾਹਰਨ ਬਾਬਾ ਫਰੀਦ ਜੀਆਂ ਨੇ ਦਿੱਤੀ ਹੈ, ਐਸੇ ਲੋਇਣ ਵਾਲੀ ਤੇ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਨੇ, ਕਿ ਹਾਲ ਹੋ ਰਿਹਾ ਹੈ, ਇਹਨਾਂ ਦਾ ਮੈਨੂੰ ਡਰ ਹੈ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ। ਇਹੋ ਜਿਹੇ ਜੋਬਨ ਅਵਸਥਾ ਦੇ ਵਿੱਚ ਜਿਹੜੀ ਵਿਸ਼ੇ ਵਿਕਾਰਾਂ ਦੇ ਵਿੱਚ ਜੋਬਨ ਅਵਸਥਾ ਲੰਘੀ ਹੈ, ਕਿੰਨੇ ਕੁ ਕਰਮ ਕੀਤੇ ਨੇ, ਇਹਨਾਂ 'ਤੇ ਕਹਿੰਦੇ ਮੈਨੂੰ ਤਰਸ ਆਉਂਦਾ ਹੈ, ਇਹਨਾਂ ਦਾ ਡਰ ਹੈ, ਇਹਨਾਂ ਦਾ ਮੈਨੂੰ ਦੁੱਖ ਹੈ। ਸੋ ਆਓ ਇਹੋ ਜਿਹੇ ਬਾਬਾ ਵਿਸਾਖਾ ਸਿੰਘ ਜੀਆਂ ਵਰਗੇ, ਜਿਨ੍ਹਾਂ ਨੇ ਭਰ ਜੋਬਨ ਅਵਸਥਾ ਵੀ ਮਹਾਂਪੁਰਖਾਂ ਦੇ ਲੇਖੇ ਵਿੱਚ ਲਾਈ, ਗੁਰੂ ਦੀ ਸੇਵਾ ਦੇ ਵਿੱਚ ਲਾਈ ਹੈ, ਤੇ ਬਿਰਧ ਅਵਸਥਾ ਤੱਕ ਥੋੜ੍ਹਾ ਸਮਾਂ ਹੋਣਾ, ਇੱਥੇ ਵੀ ਆ ਕੇ ਉਹਨਾਂ ਨੇ ਬੈਠ ਜਾਣਾ ਵੀ ਹੁਣ ਸਰੀਰ ਜਿੰਨਾ ਕੁ, ਕਿਉਂਕਿ ਸਭ ਦੇ ਉੱਤੇ ਹੀ ਇਹ ਅਵਸਥਾ ਆਉਣੀ ਹੈ। ਪਰ ਉਹਨਾਂ ਨੇ ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਜੀਵਨਾਂ ਵਾਸਤੇ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜੋ ਗੁਰਮਤਿ ਦੇ ਅਨੁਸਾਰ ਕਿ ਸੰਸਾਰ ਤੋਂ ਤਰਨ ਵਾਸਤੇ ਹੀ ਆਪਾਂ ਨੇ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਮਾਇਆ ਦੇ ਵਿੱਚ ਤਾਂ ਬੇਅਰਥ ਜਨਮ ਸਭ ਦਾ ਜਾ ਰਿਹਾ ਹੈ, ਪਰ ਜਿਨ੍ਹਾਂ ਨੇ ਇੱਕ ਆਂਚਲ ਗਹਿ ਕੈ ਸਾਧ ਕਾ, ਤਰਨਾ ਇਹ ਸੰਸਾਰ। ਇਹ ਬਚਨ ਨੂੰ ਵੀ ਇੱਕ ਮਹਾਂਪੁਰਖਾਂ ਦੇ ਲੜ ਲੱਗ ਕੇ, ਉਹਨਾਂ ਦੀ ਸੰਗਤ ਕਰਕੇ ਆਪਣਾ ਜੀਵਨ ਬਸਰ ਕਰਿਆ, ਉਹਨਾਂ ਦੇ ਹੁਕਮ ਦੇ ਵਿੱਚ ਸੇਵਾ ਕੀਤੀ। ਜਿੱਥੇ ਵੀ ਜੈਸੀ ਆਗਿਆ ਕੀਨੀ ਠਾਕਰ ਤਿਸ ਤੇ ਮੁਖ ਨਹੀਂ ਮੋਰਿਓ। ਇਹ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਜਿਨ੍ਹਾਂ ਨੇ ਕਮਾਈ ਹੈ ਕਿ ਮਾਲਕ ਨੇ ਜਿੱਥੇ ਵੀ ਡਿਊਟੀ ਲਾ ਦਿੱਤੀ, ਭਾਵੇਂ ਫਤਿਹਗੜ੍ਹ ਸਾਹਿਬ, ਭਾਵੇਂ ਅਟਲ ਆਸਣ ਦੇ ਉੱਤੇ ਬੀਬਾ ਇੰਦਰਜੀਤ ਪਾਸ ਵੀ ਉਹਨਾਂ ਨੇ ਸੇਵਾ ਕੀਤੀ, ਜਿੱਥੇ ਵੀ ਮਹਾਂਪੁਰਖਾਂ ਨੇ ਇਸ਼ਾਰਾ ਕਰ ਦਿੱਤਾ ਇਸ ਸਥਾਨ ਦੇ ਉੱਤੇ ਬਾਗ ਦੇ ਵਿੱਚ, ਔਰ ਕਿੰਨੇ ਸਾਲ ਇਹ ਸਥਾਨ ਦੇ ਉੱਤੇ ਸੇਵਾ ਕੀਤੀ। ਭਾਵ ਕਿ ਐਸੇ ਜੋਬਨ ਉਹ ਦਰਗਾਹ ਦੇ ਵਿੱਚ ਜਿੱਥੇ ਸੰਤ ਈਸਰ ਸਿੰਘ ਜੀ ਨੇ ਧਾਰਨਾ ਪੜ੍ਹੀ ਸੀ ਕਿ ਸੰਤ ਹਮਾਰਾ ਗਹਿਣਾ, ਉਹ ਇਹ ਨਾਮ ਦਾ ਇੱਕ ਮਹਾਂਪੁਰਖਾਂ ਦੇ ਹੁਕਮ ਰੂਪੀ ਗਹਿਣੇ ਨੂੰ ਪਹਿਨ ਕੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜਾਂਦੇ ਨੇ। ਜਿਸ ਗਹਿਣੇ ਨੂੰ ਦੇਖ ਕੇ, ਉਹ ਮੋਹਰ ਨੂੰ ਦੇਖ ਕੇ ਹੀ ਧਰਮਰਾਜ ਕਿ ਹੱਥ ਜੋੜ ਕੇ ਖੜ੍ਹ ਜਾਂਦਾ ਹੈ ਕਿ ਇਹ ਪੂੰਜੀ ਮਹਾਂਪੁਰਖਾਂ ਨੇ ਇਹਨਾਂ ਨੂੰ ਸੇਵਾ ਦੀ, ਨਾਮ ਦੀ, ਸਿਮਰਨ ਦੀ ਇਹ ਮਾਤ ਲੋਕ ਵਿੱਚੋਂ ਭਰਪੂਰ ਕਰਕੇ ਭੇਜੀ ਹੈ ਕਿ ਸੰਤਨ ਮੋਹ ਕੋ ਪੂੰਜੀ ਸੌਂਪੀ ਤਉ ਉਤਰਿਆ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੈਗੋ ਜੋ ਫਾਟਿਓ ਸਗਲੋ ਲੇਖਾ। ਧਰਮਰਾਜ ਦੀ ਕੋਈ ਪੇਸ਼ ਨਹੀਂ ਜਾਂਦੀ। ਆਓ ਉਹਨਾਂ ਦੇ ਪ੍ਰਥਾਏ ਆਪਾਂ ਅਰਦਾਸ ਬੇਨਤੀ ਕਰੀਏ। ਸਮੂਹ ਪਰਿਵਾਰ ਬੈਰਾਗ ਦੇ ਵਿੱਚ ਹੈ ਅਤੇ ਇਸ ਵੇਲੇ ਆਪਾਂ ਨੇ ਸਾਰਿਆਂ ਨੇ ਰਲ ਕੇ ਜੋ ਗੁਰਬਾਣੀ ਦੀਆਂ ਪੰਕਤੀਆਂ ਦੇ ਅਨੁਸਾਰ ਉਹਨਾਂ ਦਾ ਜੀਵਨ ਢੁਕਦਾ ਹੈ, ਜੋ ਆਪਾਂ ਨੇ ਪ੍ਰਮਾਣ ਦਿੱਤੇ ਨੇ ਸਤਿਗੁਰੂ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ ਅਨੁਸਾਰ, ਸੇਵਕ ਕੀ ਓੜਕ ਨਿਵਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਮਹਾਂਪੁਰਖ ਦਾ ਸਰੂਪ ਪਰਮੇਸ਼ਰ ਦਾ ਹੀ ਸਰੂਪ ਹੁੰਦਾ ਹੈ ਨਿਰਗੁਣ ਸਰੂਪ ਦੇ ਵਿੱਚ, ਕਿਉਂਕਿ ਕਾਇਆ ਕਰਕੇ ਤਾਂ ਕਿਸੇ ਨੇ ਵੀ ਨਹੀਂ ਸਰੀਰ ਦੇ ਵਿੱਚੋਂ ਰਹਿਣਾ, ਇੱਥੋਂ ਭੌਰ ਸਾਰਿਆਂ ਨੇ ਤੁਰ ਜਾਣੇ ਨੇ, ਪਰ ਇੱਕ ਮਹਾਂਪੁਰਖ ਦਾ ਸਰੂਪ ਨਾਮ ਦਾ ਹੀ ਸਰੂਪ ਹੋ ਜਾਂਦਾ ਹੈ, ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਜੋ ਵੀ ਉਹਨਾਂ ਦੀ ਸੰਗਤ ਕਰਦੇ ਨੇ, ਅੰਚਲ ਗਹਿ ਪਕੜਦੇ ਨੇ, ਅੰਚ ਪੱਲਾ ਪਕੜਦੇ ਨੇ, ਉਹਨਾਂ ਦੀ ਸੰਗਤ ਰੂਪੀ ਉਹ ਇਸ ਸੰਸਾਰ ਤੋਂ ਤਰ ਜਾਂਦੇ ਨੇ। ਸੋ ਆਓ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਉਹਨਾਂ ਸੇਵਕਾਂ ਦੀ ਜੋ ਜੀਵਨ ਦੀ ਜੋ ਵੀ ਮੰਜ਼ਿਲ ਉਹਨਾਂ ਨੇ ਤੈਅ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਆਪਾਂ ਸਾਰੀ ਸੰਗਤ ਰਲ ਮਿਲ ਕੇ ਅਰਦਾਸ ਬੇਨਤੀ ਕਰੀਏ ਕਿ ਉਸ ਵਿਛੜੀ ਰੂਹ ਨੂੰ ਸਤਿਗੁਰੂ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਪਰਿਵਾਰ ਨੂੰ, ਸੰਤ ਖਾਲਸਾ ਦਲ ਦੀਆਂ ਸੰਗਤਾਂ ਨੂੰ, ਸਭ ਨੂੰ ਭਾਣਾ ਮੰਨਣ ਦਾ ਸਤਿਗੁਰੂ ਜੀ ਬਖਸ਼ਿਸ਼ ਕਰਨ, ਬਲ ਬਖਸ਼ਿਸ਼ ਕਰਨ। ਆਓ ਆਨੰਦ ਸਾਹਿਬ ਦਾ ਪਾਠ ਕਰਕੇ ਆਪਾਂ ਸਮਾਪਤੀ ਕਰੀਏ। ਆ ਇੱਕ ਧਾਰਨਾ ਵੀ ਪੜ੍ਹ ਲਈਏ। ਓੜ ਪ੍ਰੀਤ ਸੇਵਕ ਕੀ ਓੜਕ ਨਿਵ ਗਈ ਹੈ, ਓੜਕ ਨਿਵਹੀ ਪ੍ਰੀਤ ਸੇਵਕ ਕੀ ਓੜਕ ਨਿਭ ਗਈ ਐ, ਓੜਕ ਨਿਭ ਗਈ ਐ। ਓੜਕ ਓੜਕ ਨਿਭ ਗਈ ਹੈ, ਓੜਕ ਨਿਭ ਗਈ ਹੈ ਸੇਵਕ ਕੀ, ਓੜਕ ਨਿਭੀ ਹੈ, ਓੜਕ ਨਿਭ ਗਈ ਹੈ, ਓੜਕ ਨਿਭ ਗਈ, ਓੜਕ ਨਿਭ ਗਈ ਹੈ, ਓੜਕ ਨਿਭ ਗਈ, ਓੜਕ ਨਿਭ ਗਈ ਹੈ ਸੇਵਕ ਕੀ, ਓੜਕ ਨਿਭ ਗਈ ਹੈ। ਓੜਕ ਨਿਭ ਗਈ ਪ੍ਰੀਤ ਸੇਵਕ ਕੀ, ਓੜਕ ਨਿਭ ਗਈ ਹੈ, ਓੜਕ ਨਿਭ ਗਈ ਪ੍ਰੀਤ ਸੇਵਕ ਕੀ, ਓੜਕ ਨਿਭ ਗਈ ਹੈ। ਪ੍ਰੀਤ ਸੇਵਕ ਕੀ। ਸਿੱਖੋ ਸ਼ਬਦ ਪਿਆਰਿਓ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਰਾਮ ਕਲੀ ਮਹਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਸਭਨਾ ਕਲਾ ਸਮਰੱਥ ਸੁਆਮੀ, ਸੁਖ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ, ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਹਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ ਤੁਰ। ਕਹੈ ਨਾਨਕ ਤੈ ਸੁਖ ਹੋਆ, ਤਿਸ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਰੇ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸ਼ਲੋਕ। ਦਿਵਸ ਰਾਤ ਦੁਇ ਦਾਈ ਦਾਇਆ, ਖੇਲ ਸਗਲ ਜਗਤ ਚੰਗਿਆਈਆਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਸੰਤ ਜਨਾ ਮਿਲ ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਤੇਰਾ ਨਾਮ ਸਤ ਹੈ, ਤੇਰਾ ਨਾਮ ਸਤ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।